ਕੋਈ ਨਹੀਂ ਬਾਹਰ ਆਇਆ। ਐਦਾਂ ਵਾ ਜਿੱਦਾਂ ਅੰਦਰੇ ਬੰਦ ਹੋ ਗਏ ਸਾਰੇ। ਕੋਈ ਤੇ ਬਾਹਰ ਨਿਕਲੋ। ਜੇ ਕੋਈ ਬਾਹਰ ਆਊਗਾ ਨਾ ਤੇ ਪੈਰੀਂ ਪੈ ਕੇ ਅੰਦਰ ਚਲ ਜੂੰਗੀ ਮੈਂ। ਮੈਂ ਕਿਤੇ ਨਹੀਂ ਜਾਣਾ, ਇੱਥੇ ਹੀ ਰਹਿਣਾ ਵਾ। ਇਹਨਾਂ ਦਾ ਇਰਾਦਾ ਮਰ ਖੱਪ ਜਾਊਗੀ, ਕਿਤੇ ਚਲ ਜਾਊਗੀ, ਪਰ ਨਹੀਂ, ਮੈਂ ਉਹਨਾਂ ਵਿੱਚੋਂ ਨੀ ਗੀ ਜਿਹੜੀ ਮਰ ਜਾਊਗੀ। ਕੋਈ ਨਹੀਂ, ਸਾਰਾ ਬੇੜਾ ਗਰਕ ਤੇ ਮੇਰੀ ਨੌਂ ਦਾ ਹੋਇਆ ਵਾ। ਜੇ ਚੰਗੀ ਹੁੰਦੀ ਨਾ, ਇੱਥੋਂ ਤੱਕ ਨੌਬਤ ਨਹੀਂ ਆਉਣੀ। ਸੱਚ ਹੀ ਲੋਕੀ ਆਂਦੇ ਹੁੰਦੇ ਆ ਵੀ ਨੌਵਾਂ ਜਿਹੜੀਆਂ ਨੌਵਾਂ ਹੀ ਹੁੰਦੀਆਂ ਵਾ, ਪਰ ਮੇਰੀ ਤੇ ਧੀ ਵੀ ਮੇਰੇ ਬਰਖਲਾਫ ਹੋ ਗਈ ਆ। ਮੈਂ ਕਿਹਨੂੰ ਦੁੱਖ ਸੁਣਾਵਾਂ? ਕੋਈ ਤੇ ਬਾਹਰ ਆ ਜੇ।
ਹਾਏ, ਉਦਾਂ ਨਾ ਮੈਨੂੰ ਬੜੀ ਸ਼ਰਮ ਆਉਂਦੀ ਆ। ਮੰਮੀ ਨੂੰ ਇਹਨਾਂ ਨੇ ਬਾਹਰ ਤੇ ਕੱਢਤਾ ਵਾ, ਵੀ ਲੋਕੀ ਕੀ ਸੋਚਣਗੇ ਜੇ ਕਿਸੇ ਨੇ ਵੇਖ ਲਿਆ ਵੀ ਨੂੰਹ ਨਾਲ ਲੜ ਕੇ ਬਾਹਰ ਨਿਕਲੀ ਆ, ਵੀ ਨੂੰਹ ਨੀ ਇਹਦੀ ਚੰਗੀ ਹੋਣੀ ਜਿਹਨੇ ਪਰ ਘਰੋਂ ਬਾਹਰ ਕੱਢਤਾ ਵਾ। ਵੇਖਾਂ ਤੇ ਸਹੀ ਭਲਾ ਇੱਥੇ ਹੈਗੀ ਏ ਕਿ ਚਲ ਗਈ ਆ।
ਹਾਏ ਹਾਏ, ਇਹ ਤਾਂ ਲੱਗਦੇ ਅੱਜ ਬਾਹਰ ਹੀ ਨੀ ਨਿਕਲਣੇ, ਅੰਦਰੇ ਬਚੇ ਗਏ ਆ। ਏਦਾਂ ਕਰਦੀ ਆ, ਮੈਂ ਹੀ ਵੇਹਨੀ ਝਾਤੀ ਮਾਰ ਕੇ ਇਧਰੋਂ ਦੀ, ਕੋਈ ਨਾ ਕੋਈ ਵਿਹੜੇ 'ਚ ਦਿਖੂਗਾ ਨਾ ਮੈਨੂੰ। ਨੀ ਤੇਰਾ ਬੇੜਾ ਗਰਕ ਹੋਇਆ ਸਾਰਾ, ਝਾਤੀਆਂ ਮਾਰ ਮਾਰ ਵੇਹਨੀ ਆ ਮੇਰੇ ਵੱਲ। ਸਾਰੇ ਤੇ ਤੇਰੇ ਪੰਗੇ ਪਾਏ ਆ, ਹੈਂ? ਹੁਣ ਕੀ ਵੇਹਨੀ ਆ?
ਮੰਮੀ, ਮੇਰੇ ਕਾਹਦੇ ਪੰਗੇ ਆ? ਤੁਸੀਂ ਆਪਣੇ ਕਰਤੱਬੀ ਬਾਹਰ ਨਿਕਲੇ ਹੋ। ਮੈਂ ਤੇ ਚੱਲ ਵੇਖਣ ਡਈ, ਮੈਨੂੰ ਟੈਨਸ਼ਨ ਹੋਣ ਡਈ ਸੀ ਤੁਹਾਡੀ।
ਤੈਨੂੰ ਟੈਨਸ਼ਨ ਨਹੀਂ ਹੋਣ ਡਈ, ਤੂੰ ਇਹ ਵੇਖਣ ਡਈ ਵੀ ਮਾਈ ਗਈ ਆ ਕਿ ਨਹੀਂ ਗਈ। ਨੀ ਮੈਂ ਨਾ ਜਾਵਾਂ, ਨਾ ਅੱਜ ਤੇ ਨਾ ਕੱਲ। ਤੇਰਾ ਬੇੜਾ ਗਰਕ ਜੇ ਤੇਰਾ, ਤੇਰੇ ਜੁੰਡੀ ਫੜ ਕੇ ਘਰੋਂ ਬਾਹਰ ਕੱਢੂੰ ਤੇਰੇ।
ਮੰਮੀ, ਇੰਨਾ ਉੱਚੀ ਕਾਹਤੋਂ ਬੋਲੀ ਜਾਣ ਡੇ ਹੋ? ਤਾਂ ਬੋਲਣ ਡੇ ਵੀ ਆਂਢ ਗੁਆਂਢ ਸੁਣ ਲੇਗਾ। ਨਾਲੇ ਮੇਰੀ ਵਜ੍ਹਾ ਨਾਲ ਨਹੀਂ ਬਾਹਰ ਨਿਕਲੇ, ਇਹ ਤੁਹਾਡੇ ਨਾਲ ਹੋਣਾ ਹੀ ਚਾਹੀਦਾ ਸੀ। ਤੁਸੀਂ ਜੋ ਕੀਤਾ ਭੁਗਤਣਾ ਹੀ ਪੈਣਾ ਹੁਣ ਤੁਹਾਨੂੰ ਇੱਥੇ ਰਹਿ ਕੇ।
ਨੀ ਮੇਰੇ ਕਰਤੱਬੀ ਕੁਛ ਨਹੀਂ ਹੋਇਆ, ਸਾਰਾ ਬੇੜਾ ਗਰਕ ਹੋਇਆ ਤੇਰਾ, ਤੇਰਾ ਕਲੈਣੀਏ, ਜਿੰਨੇ ਸਿਆਪੇ ਪਾਉਣ ਡਈ ਆ ਨਾ ਘਰ ਚ ਤੂੰ ਪਾਉਣ ਡਈ ਆ। ਮੇਰੀ ਧੀ ਨੂੰ ਪੜ੍ਹਾ ਪੜ੍ਹਾ ਕੇ, ਪੜ੍ਹਾ ਪੜ੍ਹਾ ਕੇ ਮੇਰੇ ਬਰਖਲਾਫ ਕਰਤਾ, ਲੈ ਕੇ ਤੇ ਤੁਰ ਪਈ ਉਹਨਾਂ ਦੇ ਘਰ। ਸਾਰਾ ਬੇੜਾ ਤੇ ਤੇਰਾ ਗਰਕ ਹੋਇਆ। ਜੋ ਤੂੰ ਚਾਹੁੰਦੀ ਸੀ ਨਾ, ਉਹ ਤੇਰੇ ਮਨਸੂਬੇ ਹੋ ਗਏ ਕਾਮਯਾਬ, ਤੇਰੇ ਕਲੇਜੇ 'ਚ ਪੈ ਗਈ ਅੱਜ ਠੰਡ। ਹੈਂ, ਮਨਾ ਖੁਸ਼ੀਆਂ, ਕੋਈ ਗੱਲ ਨਹੀਂ, ਇਹ ਖੁਸ਼ੀਆਂ ਬਹੁਤਾ ਚਿਰ ਨਹੀਂ ਚੱਲਣੀਆਂ ਤੇਰੀਆਂ, ਵੇਖੀ ਜਾਈਂ ਤੂੰ। ਅੱਜ ਜੋ ਕੁਛ ਹੋਣ ਡਿਆ ਨਾ, ਆ ਸਭ ਕੁਛ ਤੇਰੇ ਤੇ ਆਉਣਾ, ਤੇਰੇ ਤੇ। ਤੇ ਵੇਖੀਂ, ਇੱਕ ਦਿਨ ਤੇਰਾ ਜੁੰਡਾ ਫੜ ਕੇ ਵੀ ਘਰੋਂ ਬਾਹਰ ਕੱਢਣਾ ਤੈਨੂੰ ਕਿਸੇ ਨੇ, ਫੇਰ ਤੈਨੂੰ ਯਾਦ ਆਊਗਾ ਵੀ ਕਿੱਦਾਂ ਕਿਸੇ ਨੂੰ ਬਾਹਰ ਕਢਾਈਦਾ ਵਾ।
ਮੰਮੀ, ਤੁਸੀਂ ਚੁੱਪ ਹੀ ਕੀਤੇ ਰਹੋ, ਅਜੇ ਵੀ ਨਹੀਂ ਵੈਸੇ ਤੁਹਾਨੂੰ ਲੱਗੀ, ਬਦਦੁਆ ਦੇਣ ਡਏ ਹੋ, ਤਾਂ ਹੀ ਤੁਹਾਡੇ ਨਾਲ ਆਹ ਚੀਜ਼ਾਂ ਹੁੰਦੀਆਂ ਵਾ। ਤੇ ਨਾਲੇ ਦੂਜੀ ਗੱਲ ਵੀ ਜੇ ਮੈਂ ਆਪਣੀ ਨੂੰਹ ਨਾਲ ਏਦਾਂ ਕਰਾਂਗੀ ਤਾਂ ਹੀ ਮੇਰੇ ਨਾਲ ਏਦਾਂ ਹੋਊਗਾ। ਤੁਹਾਡੇ ਵਰਗੀ ਨਹੀਂ ਆ ਮੈਂ, ਨਾ ਹੀ ਮੈਂ ਬਣਨਾ ਵਾ।
ਯਾਨੀ ਬਕਵਾਸ ਨਾ ਕਰ ਬਹੁਤੀ, ਮਾਰ ਮਾਰ ਕੇ ਤੇਰਾ ਮੈਂ ਮੂੰਹ ਦਊਂਗੀ ਭੰਨ ਤੇਰਾ। ਮੇਰੀ ਗੱਲ ਸੁਣ ਲਾ, ਤੇਰੀ ਗੁੱਤ ਨੂੰ ਵਲ ਦੇ ਦੇਣਾ, ਗੇਟ ਖੋਲ ਬੰਦੇ ਦੀ ਬਣ ਕੇ, ਨਹੀਂ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਹੋ।
ਮੈਂ ਗੇਟ ਕਾਹਤੋਂ ਖੋਲਾਂ ਮੰਮੀ? ਮੈਂ ਛਿੱਤਰ ਖਾਣੇ ਆ ਸਾਰਿਆਂ ਕੋਲ? ਤੁਸੀਂ ਬਾਹਰ ਹੀ ਚੰਗੇ ਹੋ। ਮੈਨੂੰ ਤੇ ਤਰਸ ਆਉਣ ਡਿਆ ਵੀ ਚੱਲ ਵੇਹਨੀ ਆ ਵੀ ਕੀ ਕਰਨ ਡੇ ਆ ਤੇ ਚਾਹ ਪਾਣੀ ਪੁੱਛ ਲੈਨੀ ਆ। ਮੈਂ ਤੇ ਐਵੇਂ ਆ ਗਈ ਆ, ਨਾ ਹੀ ਤੁਹਾਨੂੰ ਕੋਈ ਪੁੱਛੇ ਕੋਈ ਚੀਜ਼, ਇੱਥੇ ਹੀ ਰਹੋ।
ਨੀ ਤੂੰ ਮੈਨੂੰ ਚਾਹ ਪੁੱਛਣੀ ਤੂੰ?
ਤੇਰੇ ਕੋਲ ਤੇ ਜ਼ਹਿਰ ਹੋਵੇ ਉਹ ਮੈਨੂੰ ਦਵੇਂ, ਜ਼ਹਿਰ ਦੇਣ ਨੂੰ ਫਿਰਨੀ ਆ ਤੂੰ ਮੈਨੂੰ। ਨੀ ਹੁਣ ਜਾਨੀ ਕਿੱਥੇ ਆ? ਨੀ ਖਲੋ ਜਾ ਹੁਣ, ਮੇਰੀ ਗੱਲ ਸੁਣ ਕੇ ਜਾਵੀਂ, ਚੱਲੀ ਕਿੱਥੇ ਆ? ਵੇਖਾਂ ਕਿੱਧਰ ਨੂੰ ਜਾਂਦੀ ਆ। ਨੀ ਖੋਲ ਦੇ ਗੇਟ, ਨੀ ਡੈਣੇ, ਨੀ ਕਲੈਣੀਏ, ਖੋਲ ਦੇ ਗੇਟ।
ਹਾਏ ਹਾਏ, ਵੇ ਬੋਲਣ ਡਈ ਕਿੱਦਾਂ ਈ, ਤੇ ਜੇ ਆਂਢ ਗੁਆਂਢ ਸੁਣੇਗਾ ਤੇ ਫੇਰ ਇਹਨੇ ਸਾਡੀ ਬੇਇੱਜ਼ਤੀ ਕਰਾਉਣੀ ਆ। ਉੱਥੇ ਹੀ ਤੇ ਇਹਨੇ ਉੱਥੇ ਨਹੀਂ ਸਾਨੂੰ ਜੀਣ ਜੋਗਾ ਛੱਡਿਆ, ਜੇ ਹੁਣ ਆ ਦੂਜੇ ਪਿੰਡ ਆਏ ਤੇ ਇੱਥੇ ਵੀ ਨਹੀਂ ਸਾਨੂੰ ਇਹਨੇ ਜੀਣ ਦੇਣਾ। ਏਦਾਂ ਕਰਨੀ, ਡੈਡੀ ਹੁਣਾਂ ਨੂੰ ਕਹਿਨੀ ਆ ਵੀ ਇਹਨੂੰ ਅੰਦਰ ਵਾੜ ਲਓ, ਨਹੀਂ ਤੇ ਇੱਥੇ ਸਾਡੀ ਬੇਇੱਜ਼ਤੀ ਬੜੀ ਹੋਣੀ ਜੇ।
ਕਿੱਧਰ ਨੂੰ ਜਾਵਾਂ ਹੁਣ ਮੈਂ? ਮੈਨੂੰ ਤਾਂ ਸਮਝ ਹੀ ਨਹੀਂ ਆਉਣ ਡਈ। ਲੱਗਦਾ ਸਾਰਿਆਂ ਨੇ ਸਹੁੰ ਖਾ ਲਈ ਆ ਵੀ ਇਹਨੂੰ ਅੰਦਰ ਨਹੀਂ ਵਾੜਨਾ। ਅੰਤਰਾ ਬਗਾਨਾ ਪਿੰਡ ਵਾ, ਕਿਹਦੇ ਵੱਲ ਜਾਵਾਂ ਵੀ ਆਣ ਕੇ ਤੇ ਗੇਟ ਖੁਲ੍ਹਾਓ ਤੇ ਮੈਨੂੰ ਅੰਦਰ ਵਾੜੋ। ਇੱਥੇ ਵੀ ਜਲੂਸ ਨਿਕਲ ਜਾਣਾ ਲੱਗਦਾ। ਕੀ ਕਰਾਂ ਮੈਂ? ਸਾਰਾ ਬੇੜਾ ਗਰਕ ਤੇ ਮੇਰੀ ਨਹੁੰ ਦਾ ਹੋਇਆ ਵਾ। ਇੱਕ ਵਾਰੀ ਅੰਦਰ ਚਲ ਗਈ ਨਾ, ਇਹਨੂੰ ਤੇ ਪੱਕਾ ਮੈਂ ਵੇਖੀਂ ਸਹੀ, ਇਹਦੇ ਜੁੰਡੇ ਨੂੰ ਵਲ ਕੇ ਦਾ ਦਿੰਨੀ ਆ।
ਮੇਰਾ ਪੁੱਤ ਨਾ ਕਰ ਇਸ ਤਰ੍ਹਾਂ, ਕੋਈ ਗੱਲ ਨਹੀਂ ਗੀ, ਹੈਂ? ਦਿਲ ਵੱਡਾ ਕਰਕੇ ਰੱਖ, ਕੋਈ ਗੱਲ ਨਹੀਂ ਕੋਈ। ਅਜੇ ਡੁੱਲੇ ਬੇਰਾਂ ਦਾ ਕੁਛ ਨਹੀਂ ਗਾ ਵਿਗੜਿਆ।
ਪਰ ਡੈਡੀ ਜੀ, ਮੈਂ ਕਦੇ ਨਹੀਂ ਸੋਚਿਆ ਕਿ ਮੇਰੀ ਮਾਂ ਵੀ ਏਦਾਂ ਕਰ ਸਕਦੀ ਆ। ਸਭ ਤੋਂ ਵੱਡੀ ਗੁਨਾਹਗਾਰ ਨਾ ਮੇਰੀ ਮਾਂ ਹੀ ਆ। ਮੇਰੀ ਜ਼ਿੰਦਗੀ ਬਰਬਾਦ ਕਰਕੇ ਰੱਖਤੀ ਇਹਨਾਂ ਨੇ। ਜੇ ਮਤਰੇਈ ਮਾਂ ਹੁੰਦੀ ਨਾ, ਮੈਂ ਤਾਂ ਵੀ ਸੋਚਦੀ ਕਿ ਇਹਨੂੰ ਮੇਰਾ ਕੀ ਦੁੱਖ ਵਾ। ਆਪਣੀ ਮਾਂ ਹੀ ਨਹੀਂ ਆਪਣੀ ਧੀ ਦਾ ਸੋਚਦੀ, ਕਿਸੇ ਨੇ ਕੀ ਸੋਚਣਾ ਵਾ।
ਜੀਵ ਨੇ ਆਹ ਕੰਮ ਕੀਤਾ ਨਾ ਤੇ ਤਾਂ ਹੀ ਘਰੋਂ ਬਾਹਰ ਕੱਢੀ ਆ, ਹੈਂ? ਇਹਦੀਆਂ ਬੇੜੀਆਂ 'ਚ ਵੱਟੇ ਪਏ ਸਾਰੇ। ਆ ਜੋ ਕੰਮ ਤੇਰੇ ਨਾਲ ਹੋਇਆ ਨਾ, ਸਾਰਾ ਇਹਨੇ ਕੀਤਾ। ਮੈਂ ਉਦੋਂ ਕਿਹਾ, ਮੈਂ ਕਿਹਾ ਕੁੜੀ ਅਜੇ ਜਿਸ ਤਰ੍ਹਾਂ ਮਰਜ਼ੀ ਨਾ ਵਿਆਹੀਏ, ਨਾ ਵਿਆਹੀਏ, ਨਾ ਵਿਆਹੀਏ। ਇਹਨੇ ਪਰ ਇੱਕ ਨਹੀਂ ਮੰਨੀ, ਪਤਾ ਨਹੀਂ ਫਿਰ ਕਿਤੇ ਜੇ ਸੋਹਣੇ ਜਹਾਜ਼ ਤੇ ਬਹਿ ਕੇ ਤੇ ਚੱਲ ਜਾਣਾ ਇਹਨੇ। ਮੇਰਾ ਪੁੱਤ ਨਾ ਕਰ ਇਸ ਤਰ੍ਹਾਂ, ਹੈਂ? ਜੇ ਤੂੰ ਹੀ ਢੇਰੀ ਢਾਹ ਕੇ ਬਹਿ ਗਏ ਤੇ ਅਸੀਂ ਪੁੱਤ ਕਿੱਥੇ ਜਾਵਾਂਗੇ, ਹੈਂ?
ਡੈਡੀ ਜੀ, ਇਹਨਾਂ ਦੇ ਜਹਾਜ਼ ਦੇ ਸੁਪਨੇ ਨੇ ਮੇਰੀ ਜ਼ਿੰਦਗੀ ਬਰਬਾਦ ਕਰਕੇ ਰੱਖਤੀ ਹੈ।
ਚੱਲ ਕੋਈ ਗੱਲ ਨਹੀਂ ਪੁੱਤ।
ਹੁਣ ਨਹੀਂ ਮੇਰੇ ਕਰਮਾਂ 'ਚ ਹੈਗਾ ਬਾਹਰ ਜਾਣਾ ਤੇ ਮੈਂ ਕਿੱਦਾਂ ਚੱਲ ਜਾਂਦੀ?
ਉਹ ਜੇ ਇਹਨੇ ਬਾਹਰ ਹੀ ਤੈਨੂੰ ਘਲਾਉਣਾ ਸੀ ਤੇ ਚੱਲ ਥੋੜੀ ਬਹੁਤੀ ਜ਼ਮੀਨ ਵੇਚ ਲੈਂਦੇ ਤੇ ਤੈਨੂੰ ਬਾਹਰ ਵਾਲਾ ਕੋਰਸ ਕਰਾ ਲੈਂਦੇ ਤੇ ਤੂੰ ਚੱਲ ਜਾਂਦੀ ਆਪਣੇ ਪੈਰਾਂ ਤੇ, ਹੈਂ? ਆਹ ਸਿਆਪਾ ਨਾ ਹੀ ਪੈਂਦਾ ਇੰਨਾ ਸਾਰਾ। ਕੰਮ ਤੇ ਉੱਥੇ ਹੀ ਆ ਗਿਆ ਨਾ, ਸਾਰੇ ਪਾਸਿਓਂ ਖਰਚ ਖਰਚਾ ਪਤਾ ਕਿੰਨੇ ਹੋਏ ਸਾਰੇ ਪਾਸੇ।
ਉਹ ਤੇ ਡੈਡੀ ਜੀ ਗੱਲ ਆ ਨਾ, ਇਹ ਗੱਲ ਤੇ ਮੰਮੀ ਸਮਝਦੇ ਨਹੀਂ ਹੈਗੇ, ਸਿਰਫ ਇਹੋ ਸੋਚਦੇ ਕਿ ਜੋ ਮੈਂ ਕਰਨ ਡਈ ਉਹ ਸਹੀ ਹੈ, ਬਾਕੀ ਸਾਰੇ ਹੀ ਗਲਤ ਵਾ।
ਇਹ ਬੁੱਢੀ ਨੇ ਨਾ ਸਾਡੇ ਘਰ ਦਾ ਬੇੜਾ ਗਰਕ ਕਰ ਛੱਡਿਆ, ਸੱਚੀ ਗੱਲ ਪੁੱਛੇਂ ਤੇ। ਕਿਸੇ ਵੇਲੇ ਨਾ ਪੁੱਤ, ਪਰਮਾਤਮਾ ਜਿਹੜਾ ਵਾ ਨਾ, ਇਮਤਿਹਾਨ ਹੀ ਬੰਦੇ ਦਾ ਲੈਂਦਾ ਵਾ। ਤੇ ਕੋਈ ਗੱਲ ਨਹੀਂ, ਅਜੇ ਬੜੀ ਲੰਮੀ ਜ਼ਿੰਦਗੀ ਆ, ਅਜੇ ਬੜਾ ਕੁਛ ਵਾ ਦੁਨੀਆ ਦੇ ਵਿੱਚ ਵੇਖਣ ਵਾਸਤੇ। ਐਡੀ ਛੇਤੀ ਮੇਰਾ ਪੁੱਤ ਢੇਰੀ ਢਾਹ ਕੇ ਨਾ ਬਹਿ, ਠੀਕ ਆ? ਮੇਰੇ ਹਿਸਾਬ ਨਾਲ ਤੂੰ ਉਤਰਾ ਬਿਮਾਰ ਹੋ ਜਾਣਾ ਵਾ।
ਡੈਡੀ ਜੀ, ਹੋਰ ਕਿਸੇ ਚੀਜ਼ ਦਾ ਦੁੱਖ ਨਹੀਂ ਹੈਗਾ ਮੈਨੂੰ, ਸਿਰਫ ਮੰਮੀ ਕਰਕੇ ਹੁੰਦਾ ਵਾ ਕਿ ਇਹੀ ਨਹੀਂ ਮੇਰਾ ਚੰਗਾ ਸੋਚ ਸਕਦੇ।
ਚੱਲ ਜੋ ਹੁਣ ਹੋਇਆ ਨਾ, ਕੋਈ ਗੱਲ ਨਹੀਂ ਗੀ। ਆਉਣ ਵਾਲੇ ਪੁੱਤ ਟਾਈਮ ਨੂੰ ਵੇਖੀਏ ਵੀ ਅਗਾੜੀ ਹੁਣ ਕੀ ਕਰਨਾ ਵਾ। ਏਦਾਂ ਹੀ ਹੱਥ ਤੇ ਹੱਥ ਧਰ ਕੇ ਬਹਿ ਗਏ ਨਾ ਤੇ ਪੁੱਤ ਤੇਰੀ ਜ਼ਿੰਦਗੀ ਬਿਲਕੁਲ ਖਰਾਬ ਹੋ ਜਾਣੀ ਆ। ਅੱਜ ਤੋਂ ਨਾ ਮੇਰਾ ਪੁੱਤ ਰੋਵੀਂ ਨਾ, ਠੀਕ ਆ? ਹਰ ਥਾਂ ਤੇਰੇ ਨਾਲ ਮੈਂ ਖਲੋਤਾ ਵਾਂ, ਮਾੜੇ ਚੰਗੇ ਥਾਂ ਤੇ, ਠੀਕ ਆ? ਤੂੰ ਕਿਸੇ ਗੱਲ ਦੀ ਪਰਵਾਹ ਨਹੀਂ ਕਰਨੀ ਮੇਰੇ ਹੁੰਦਿਆਂ।
ਸਮਝ ਗਈ ਗੱਲ ਕਿ ਨਹੀਂ?
ਹਾਂਜੀ।
ਤੇ ਮੇਰਾ ਪੁੱਤ ਬਿਮਾਰ ਨਾ ਹੋ ਜੇ, ਠੀਕ ਆ? ਤੇ ਮਾਂ ਨਾਲ ਲੰਮੇ ਪੈ। ਆਹ, ਚਾਹ ਚੂਹ ਲਿਆਵਾਂ?
ਨਹੀਂ ਡੈਡੀ ਜੀ। ਜਿੰਨਾ ਡੈਡੀ ਸੋਚਦੇ ਨੇ, ਜੇ ਉਹ ਮੇਰੀ ਮਾਂ ਇੰਨਾ ਸੋਚਦੀ ਹੁੰਦੀ ਤੇ ਅੱਜ ਆਹ ਦਿਨ ਵੇਖਣੇ ਹੀ ਨਹੀਂ ਸੀ ਪੈਣੇ।
ਮੰਮੀ, ਮੰਮੀ। ਕੀ ਗੱਲ ਏ?
ਕੁਛ ਨਹੀਂ, ਗੱਲ ਤੇ ਕੋਈ ਵੀ ਨਹੀਂ ਪੁੱਤ।
ਤੁਹਾਡੇ ਜੀ ਚ ਕੋਈ ਮੈਨੂੰ ਪਤਾ ਨਹੀਂ ਆ। ਤਾਂਹ ਉੱਠੋ ਮੰਮੀ, ਏਦਾਂ ਨਾ ਪਏ ਰਿਹਾ ਕਰੋ। ਜਦੋਂ ਮੰਮੀ ਤੁਸੀਂ ਏਦਾਂ ਕਰਦੇ ਹੋ ਨਾ, ਤੇ ਮੈਨੂੰ ਪਤਾ ਨਹੀਂ ਕੀ ਹੁੰਦਾ ਏ।
ਚੱਲ ਕੋਈ ਨਹੀਂ ਪੁੱਤ, ਦਵਾਈ ਦਵੂਈ ਖਾਨੀ ਆ, ਪੈ ਜਾਣਾ ਵਾ ਫਰਕ। ਕਿਸੇ ਵੇਲੇ ਸਰੀਰ ਢਿੱਲਾ ਮੱਠਾ ਵੀ ਹੋ ਹੀ ਜਾਂਦਾ ਵਾ।
ਉਹ ਮੰਮੀ, ਇੱਕ ਦਿਨ ਦਾ ਹੋਏ ਕੰਮ ਤੇ ਫੇਰ ਆ ਨਾ। ਉਹ ਕਿੰਨੇ ਦਿਨਾਂ ਦਾ ਮੈਂ ਵੇਖਣ ਡਿਆ ਤੁਹਾਨੂੰ। ਤੁਸੀਂ ਦੱਸੋ ਹਾਂ ਗੱਲ ਕੀ ਏ? ਖੁੱਲ੍ਹ ਕੇ ਤੁਸੀਂ ਗੱਲ ਨਹੀਂ ਇੱਕ ਤੇ ਕਰਦੇ।
ਪੁੱਤ, ਕੋਈ ਗੱਲ ਨਹੀਂ ਆ, ਤੂੰ ਫਿਕਰ ਨਾ ਕਰ। ਕੋਈ ਨਹੀਂ, ਮੈਂ ਸਹਿਜੇ ਸਹਿਜੇ ਆਪੇ ਪੈਰਾਂ ਤੇ ਹੋ ਜਾਣਾ ਵਾ। ਹਜੇ ਤੇ ਮੇਰਾ ਸਰੀਰ ਇੰਨਾ ਡਾਊਨ ਆ ਨਾ, ਮੇਰੇ ਕੋਲ ਗੱਲ ਵੀ ਨਹੀਂ ਤੇਰੇ ਨਾਲ ਹੋਣ ਡਈ ਹੈ।
ਮੰਮੀ, ਤੁਸੀਂ ਦੱਸਦੇ ਹੈ ਨਹੀਂ ਨਾ, ਪਰ ਮੈਨੂੰ ਪਤਾ ਏ ਕੀ ਗੱਲ ਏ।
ਦੱਸ।
ਜਿਹੜੀ ਗੱਲ ਦੀ ਤੁਸੀਂ ਟੈਨਸ਼ਨ ਲਈ ਏ।
ਦੱਸ ਭਲਾ ਕਿਹੜੀ ਗੱਲ ਆ, ਤੂੰ ਦੱਸ ਦੇ।
ਜੇ ਨਵਦੀਪ ਹੁਣੀ ਉਦਣ ਆਈਆਂ ਸੀ, ਉਦਣ ਤੇ ਤੁਸੀਂ ਇਦਾਂ ਡਏ ਹੋ, ਤੇ ਜੇ ਮੰਮੀ ਤੁਹਾਨੂੰ ਹੀ ਕੁਝ ਹੋ ਗਿਆ ਤੇ ਫੇਰ? ਜੇ ਤੁਸੀਂ ਆਂਦੇ ਹੋ ਨਾ, ਤੇ ਮੈਂ ਵੀ ਉਹਨਾਂ ਦਾ ਜਲੂਸ ਕੱਢ ਆਉਣਾ ਵਾ। ਇੱਥੋਂ ਲੈਣਾ ਕੋਈ ਚਾਰ ਜਾਣੇ।
ਨਾ ਪੁੱਤ, ਏਦਾਂ ਦਾ ਕੰਮ ਨਹੀਂ ਕਰੀਦਾ। ਜਿਹੜੇ ਖਾਨਦਾਨ ਧੀ ਪੁੱਤ ਹੁੰਦੇ ਨਾ, ਉਹ ਮਾਂ ਪਿਓ ਦੀ ਇੱਜ਼ਤ ਬਣਾਉਂਦੇ ਨੇ। ਅਸੀਂ ਇਹ ਕੰਮ ਨਹੀਂ ਕਰਨਾ। ਕੋਈ ਗੱਲ ਨਹੀਂ, ਜੇ ਉਹ ਆਈਆਂ ਨੇ ਨਾ, ਤੇ ਕੋਈ ਨਹੀਂ, ਆਪਾਂ ਵੀ ਉਹਨਾਂ ਨੂੰ ਕਿਹੜਾ ਪੁੱਤ ਮੂੰਹ ਲਾਇਆ ਵਾ। ਤੇ ਫਿਰ ਹੁਣ ਦੁੱਖ ਤਾਂ ਹੁੰਦਾ ਹੀ ਆ ਨਾ, ਜਦੋਂ ਘਰ ਵਿੱਚ ਮੁਸੀਬਤ ਪਈ ਹੋਵੇ।
ਤੇ ਮੰਮੀ, ਜਲੂਸ ਹੀ ਕੱਢ ਕੇ ਆਉਣਾ ਅਗਲਿਆਂ ਦਾ। ਉਹ ਤੇ ਹੈਗੇ ਸੀ ਝੂਠੇ, ਆਪਾਂ ਤੇ ਹੈ ਵੀ ਸੱਚੇ ਆ।
ਪੁੱਤ, ਰੱਬ ਤੇ ਵੇਂਹਦਾ ਹੀ ਆ ਨਾ। ਜੇ ਉਹਨਾਂ ਨੇ ਸਾਡੇ ਨਾਲ ਕੀਤਾ ਨਾ, ਉਹਨਾਂ ਨੇ ਆਪੇ ਹੀ ਭੁਗਤ ਲੈਣਾ ਵਾ। ਕੋਈ ਗੱਲ ਨਹੀਂ, ਤੂੰ ਗਲਤ ਕੰਮ ਨਹੀਂ ਕਰਨਾ। ਰੱਬ ਤੇ ਡੋਰਾਂ ਸੁੱਟ ਛੱਡ, ਰੱਬ ਚੰਗੇ ਦਾ ਵੀ ਸੋਚੂਗਾ ਤੇ ਮਾੜੇ ਦਾ ਵੀ ਸੋਚੂਗਾ।
ਪਰ ਫਿਰ ਤੁਸੀਂ ਏਦਾਂ ਨਾ ਨਾ ਕਰਿਆ ਕਰੋ, ਮਾੜਾ ਮੋਟਾ ਫਿਰਿਆ ਤੁਰਿਆ ਕਰੋ, ਕਿਸੇ ਨਾਲ ਗੱਲਬਾਤ ਕਰਿਆ ਕਰੋ।
ਪੁੱਤ, ਗੱਲ ਤਾਂ ਤੇਰੀ ਠੀਕ ਆ। ਕੋਈ ਗੱਲ ਨਹੀਂ, ਮੈਂ ਉੱਠਿਆ ਕਰਾਂਗੀ, ਮੈਂ ਹਿੰਮਤ ਕਰਾਂਗੀ, ਏਦਾਂ ਬਾਹਰ ਅੰਦਰ ਨਿਕਲਣੀ ਆ। ਕੋਈ ਨਹੀਂ, ਜਿਹੜੀ ਚੀਜ਼ ਦੀ ਲੋੜ ਆ, ਤੂੰ ਮੈਨੂੰ ਆਵਾਜ਼ ਮਾਰਿਆ ਕਰ, ਮੈਂ ਤੇਰੀ ਮੰਨ ਲਿਆ ਕਰਾਂਗੀ। ਹਾਂ।
ਉਹ ਨਹੀਂ ਮੰਮੀ, ਮੈਂ ਕੀ ਮੰਗਣਾ ਏ, ਤੁਸੀਂ ਦੱਸੋ ਜੇ ਤੁਹਾਨੂੰ ਕੁਝ ਚਾਹੀਦਾ ਤੇ।
ਪੁੱਤ, ਮੈਨੂੰ ਕੁਛ ਨਹੀਂ ਚਾਹੀਦਾ, ਮੈਨੂੰ ਨਾ ਥੋੜ੍ਹੀ ਜਿਹੀ ਰੈਸਟ ਦੀ ਲੋੜ ਆ, ਤਾਂ ਕਰਕੇ ਮੈਂ ਲੰਮੇ ਪਈ ਰਹਿੰਦੀ ਆ। ਤੇ ਤੂੰ ਮੇਰਾ ਪੁੱਤ ਮਾਸਾ ਫਿਕਰ ਨਾ ਕਰਿਆ ਕਰ।
ਉਹ ਚਲੋ ਫਿਕਰ ਤੇ ਨਹੀਂ ਮੰਮੀ ਮੈਂ ਕਰਦਾ, ਪਰ ਤੁਹਾਡੇ ਵੱਲ ਵੇਖ ਕੇ ਫਿਰ ਹੋ ਜਾਂਦਾ ਨਾ ਏਦਾਂ। ਤੇ ਜਿਹੜਾ 24 ਘੰਟੇ ਮੰਜੇ ਤੇ ਰਹਿਣਾ ਨਾ, ਇਹ ਵੀ ਬਿਮਾਰੀ ਦਾ ਘਰ ਹੀ ਏ। ਸਵੇਰੇ ਸ਼ਾਮੀ ਤੁਸੀਂ ਸੈਰ ਕਰਿਆ ਕਰੋ, ਆਪੇ ਠੀਕ ਹੋ ਜਾਣਾ ਏ।
ਗੱਲ ਤੇ ਤੇਰੀ ਪੁੱਤ
ਤੇ ਗੁਰਦੁਆਰੇ ਜਾਇਆ ਕਰੋ ਜ਼ਰੂਰ।
ਕੋਈ ਨਹੀਂ ਪੁੱਤ, ਗੁਰਦੁਆਰੇ ਤੇ ਮੈਂ ਜਾਂਦੀ ਆ, ਉੱਥੇ ਤੇ ਮੈਂ ਨਾਗਾ ਨਹੀਂ ਪਾਉਂਦੀ। ਆ ਹੁਣ ਹੀ ਥੋੜੇ ਜਿਹੇ ਦਿਨ ਹੋ ਗਏ ਆ, ਸਰੀਰ ਨੇ ਹਿੰਮਤ ਹੀ ਨਹੀਂ ਕੀਤੀ, ਨਹੀਂ ਤੇ ਮੈਂ ਤੇ ਤੈਨੂੰ ਪਤਾ ਜਾਂਦੀ ਜਾਂਦੀ ਅੱਗੇ ਪੱਕਾ ਹੀ।
ਆਹੋ, ਤੇ ਕੋਈ ਗੱਲ ਨਹੀਂ ਆ, ਗੁਰਦੁਆਰੇ ਜਾਏ ਨਾ ਬੰਦਾ ਤੇ ਸਾਰੇ ਦੁੱਖ ਕੱਟੇ ਜਾਂਦੇ ਨੇ। ਤੇ ਪੈ ਜਾਓ ਫਿਰ ਤੁਸੀਂ ਲੰਮੇ, ਜੇ ਕੁਝ ਖਾਣਾ ਪੀਣਾ ਤੇ ਦੱਸ ਦਿਓ।
ਨਹੀਂ ਪੁੱਤ, ਕੁਛ ਨਹੀਂ ਖਾਣਾ, ਤੇ ਕਿਤੇ ਦੂਰ ਨਾ ਜਾਵੀਂ, ਘਰੇ ਹੀ ਰਵੀਂ।
ਉਹ ਨਹੀਂ ਨਹੀਂ, ਇੱਥੇ ਹੀ ਆ।
ਮੇਰਾ ਪੁੱਤ ਮੇਰਾ ਕਿੰਨਾ ਕਰਦਾ ਵਾ, ਬੜੀਆਂ ਗੱਲਾਂ ਲੁਕਾਉਂਦੀ ਆ, ਪਰ ਉਹਨੂੰ ਨਾ ਮੇਰੇ ਮੂੰਹ ਤੋਂ ਪਤਾ ਲੱਗ ਜਾਂਦਾ ਕਿ ਮੇਰੀ ਮਾਂ ਅੰਦਰੇ ਅੰਦਰੇ ਟੈਨਸ਼ਨ ਲੈਂਦੀ ਹੈ। ਕੀ ਦੱਸਾਂ ਤੈਨੂੰ ਪੁੱਤ, ਧੀਆਂ ਪੁੱਤਾਂ ਤੋਂ ਵੱਧ ਕੇ ਹੋਰ ਕਿਹੜਾ ਦੁੱਖ ਹੁੰਦਾ? ਇਹੋ ਹੀ ਤਾਂ ਦੁੱਖ ਵਾ ਵੀ ਰੱਬਾ, ਜੇ ਰਿਸ਼ਤੇਦਾਰੀ ਦੇਣੀ ਤੇ ਚੰਗੀ ਦੇਈਂ, ਨਹੀਂ ਤੇ ਉਹਦੇ ਨਾਲ ਤਾਂ ਕੋਈ 4 ਸਾਲ ਠਹਿਰ ਕੇ ਹੋ ਜਾਂਦਾ। ਕਿੰਨਾ ਇਹਦੇ ਨਾਲ ਕਰਦੀ ਰਹੀ, ਪਰ ਮਿੰਟ ਨਹੀਂ ਲਾਇਆ, ਕਿੱਧਰ ਦੀ ਗੱਲ ਕਿੱਧਰ ਨੂੰ ਮਾਵਾਂ ਧੀਆਂ ਲੈ ਗਈਆਂ।
ਡੈਡੀ, ਉੱਠੋ, ਦਵਾਈ ਖਾ ਲਓ। ਆ ਪਾਣੀ ਪਿਆ ਜੇ।
ਇੱਧਰ ਆ, ਮੇਰੀ ਗੱਲ ਸੁਣ, ਮੈਂ ਦਵਾਈ ਖਾਣਾ ਵਾ। ਨੀਂਦ ਨੂੰਦ ਕਿੱਥੇ ਆਉਣੀ ਬਹਿਰਾ।
ਕੀ ਹੋਇਆ ਡੈਡੀ, ਠੀਕ ਜੇ?
ਉਹ ਠੀਕ ਹੀ ਆ ਯਾਰ, ਠੀਕ ਠੂਕ ਕਾਹਦੇ, ਤੈਨੂੰ ਪਤਾ ਵਾ ਜਦੋਂ ਘਰ ਏਡੀ ਵੱਡੀ ਮੁਸੀਬਤ ਪਈ ਹੋਵੇ ਤੇ ਬੰਦਾ ਹੈ ਕਦੀ ਸੁਖੀ ਹੋ ਸਕਦਾ ਵਾ?
ਇਹ ਤੇ ਗੱਲ ਸਹੀ ਹੈ।
ਮੈਂ ਨਾ ਵੀ ਇਹ ਕੁੜੀ ਜਵਾਨ ਜਵਾਨ ਵਾ।
ਹਾਂ।
ਤੇ ਖਿਆਲ ਰੱਖਿਆ ਕਰੋ, ਉਹ ਨਾ ਕੋਈ ਖਾ ਪੀ ਕੇ ਕੀਤਾ ਵਤਾਂ ਠਾਂ ਹੋ ਗਈ ਤੇ ਮੁੜ ਕੇ ਲੋਕਾਂ ਸਾਨੂੰ ਨਹੀਂ ਉਹ ਕਿਸੇ ਪਾਸੇ ਜੀਣ ਦੇਣਾ।
ਉਹ ਡੈਡੀ, ਮੈਨੂੰ ਵੀ ਫਿਕਰ ਹੀ ਆ।
ਅਮਨ ਨੂੰ ਵੀ ਕਿਹਾ ਕਰ ਵੀ ਲਾਗੇ ਰਿਹਾ ਕਰ ਇਹਦੇ, ਚੱਲ ਜਿਹੜਾ ਟਾਈਮ ਹੈਗਾ ਉਹ ਚਾਹੀਦਾ ਕੱਢੀ ਔਖਾ ਸੌਖਾ। ਪਰ ਤੇਰੀ ਮਾਂ ਨੇ ਨਾ ਸਾਡਾ ਸਾਰੀ ਘਰ ਦਾ ਬੇੜਾ ਗਰਕ ਕਰਤਾ ਹੀ, ਵੇਖ ਲੈ।
ਉਹ ਨਹੀਂ, ਕੋਈ ਗੱਲ ਨਹੀਂ। ਉਹ ਚੱਲ ਡੈਡੀ, ਇਹ ਵਾਏ ਜੋਗੀ ਮੰਮੀ, ਇਸੇ ਵਾਏ ਜੋਗੀ।
ਹੈਂ?
ਬੜਾ ਚਿਰ ਵੇਖ ਲਿਆ ਵਾ, ਪਰ ਨਹੀਂ ਸੁਧਰਦੀ ਨਹੀਂ ਮੰਮੀ ਹੁਣ।
ਯਾਰ ਕੀ ਕੀਤਾ ਜਾਵੇ ਯਾਰ, ਮੈਨੂੰ ਤਾਂ ਨਾ ਇੰਨੀ ਨਮੋਸ਼ੀ ਆਉਂਦੀ ਆ ਵੀ ਕੋਈ ਗੱਲ ਕਰਨ ਵਾਲੀ ਨਹੀਂ ਹੈ। ਤੇਰੇ ਗਾੜੀ ਗਾੜੀ ਨਾ ਉੱਥੋਂ ਹੀ ਉੱਠ ਕੇ ਆਇਆ ਨਵ ਲਾਗੋਂ ਤੇ ਉਹ ਰੋਈ ਜਾਂਦੀ ਹੈ, ਕੀ ਕਹਿੰਦੀ ਵੀ ਮੇਰੇ ਕਰਮਾਂ 'ਚ ਹੀ ਇਹੋ ਕੁਛ ਲਿਖਿਆ ਸੀ। ਉਹ ਮੈਂ ਕਿਹਾ ਕੋਈ ਗੱਲ ਨਹੀਂ ਪੁੱਤ, ਜੇ ਹੁਣ ਸਿਰ ਤੇ ਪੈ ਗਈ ਟਾਈਮ ਕੱਢ ਤੂੰ। ਤੇ ਮੇਰਾ ਪੁੱਤ ਨਾ ਤੂੰ ਵੀ ਨਾ ਆਉਂਦਾ ਜਾਂਦਾ ਲਾਗੇ ਰਿਹਾ ਕਰ, ਉਹਦੇ ਹਾਲ ਚਾਲ ਪੁੱਛਿਆ ਕਰ, ਫਿਰ ਵੀ ਤੇਰੀ ਭੈਣ ਵਾ ਨਿੱਕੀ।
ਉਹ ਕੋਈ ਨਹੀਂ ਡੈਡੀ, ਪੁੱਛੂੰਗਾ ਮੈਂ, ਇੱਥੇ ਰਹਿਣਾ ਵਾ ਮੈਂ, ਕੋਈ ਨਹੀਂ ਮੈਂ ਪੁੱਛ ਲੂੰਗਾ।
ਆਹੋ।
ਚੱਲ ਇੰਨਾ ਸ਼ੁਕਰ ਤੁਸੀਂ ਇੱਥੇ ਬੈਠੇ ਹੋ।
ਕੀ ਹੋਇਆ ਵਾ?
ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ।
ਕਾਹਦੀ ਗੱਲ ਕਰਨੀ?
ਡੈਡੀ, ਉਹ ਤੁਸੀਂ ਮੰਮੀ ਨੂੰ ਅੰਦਰ ਵਾੜ ਲਓ ਹਾਂ।
ਮੇਰੀ ਗੱਲ ਸੁਣ ਲਾ, ਤੂੰ ਉਹਦੀ ਨਾ ਬਹੁਤੀ ਭੇਲੀ ਨਾ ਬਣ, ਉਹਨੂੰ ਰਹਿਣ ਦੇ ਜਿੱਥੇ ਹੈਗੀ ਆ।
ਮੈਂ ਭੇਲੀ ਕੀ ਬਣਨਾ ਡੈਡੀ, ਉਹ ਬਾਹਰ ਇੰਨਾ ਰੌਲਾ ਪਾਉਣ ਡੇ ਆ ਤੇ ਆਂਢ ਗੁਆਂਢ ਜੇ ਸੁਣੇਗਾ ਤੇ ਸਾਡੀ ਬੇਇੱਜ਼ਤੀ ਨਹੀਂ ਹੋਣੀ?
ਤੇ ਕੋਈ ਗੱਲ ਨਹੀਂ, ਸੁਣੂੰਗਾ ਤੇ।
ਬੇਇੱਜ਼ਤੀ ਇੱਕ ਦਿਨ ਨਾ ਇੱਕ ਦਿਨ ਹੋਣੀ ਹੋਣੀ ਆ। ਕੀ ਗੱਲ, ਉਹ ਤਾਂ ਜਿੱਦਣ ਦੇ ਇੱਥੇ ਆ ਲੋਕਾਂ ਨੂੰ ਨਹੀਂ ਪਤਾ ਲੱਗਾ ਵੀ ਲੋਕੀ ਇਹ ਕਿਸ ਤਰ੍ਹਾਂ ਦੇ ਆ, ਪਰਿਵਾਰ ਜਿਹੜਾ ਆ ਇੱਥੇ ਨਵਾਂ।
ਚੱਲ ਡੈਡੀ, ਜਿੱਦਾਂ ਦੇ ਮਰਜ਼ੀ ਆ, ਕੱਲ ਨੂੰ ਲੋਕਾਂ ਨੇ ਮੈਨੂੰ ਗੱਲਾਂ ਕਰਨੀਆਂ ਵਾ ਵੀ ਹਲੇ ਨੂੰਹ ਨਾਲ ਲੜ ਕੇ ਬਾਹਰ ਨਿਕਲੀ ਆ, ਨੂੰਹ ਨੇ ਘਰੋਂ ਕੱਢਤੀ ਆ। ਸੱਸ ਨੂੰ ਕੋਈ ਨਹੀਂ ਡੈਡੀ ਕਹਿੰਦਾ ਹੁੰਦਾ, ਨੂੰਹਾਂ ਨੂੰ ਹੀ ਕਹਿੰਦੇ ਹੁੰਦੇ ਸਾਰੇ।
ਉਹ ਮੈਂ ਤਾਂ ਕਹਿੰਦਾ ਦਫਾ ਹੁੰਦੇ ਪਰੇ, ਹੁਣ ਕਿੱਥੇ ਗਏ ਇਹਦੇ ਭਰਾ ਭਰੂ?
ਡੈਡੀ, ਜਾਣਾ ਉਹਨੇ ਕਿੱਥੇ ਆ, ਤੁਹਾਨੂੰ ਤੇ ਪਤਾ ਵੀ ਆ ਵੀ ਨਾ ਉਹਦੇ ਨਾਲ ਮਾਮੇ ਬੋਲਦੇ ਆ ਤੇ ਨਾ ਕੋਈ ਹੋਰ ਰਿਸ਼ਤੇਦਾਰ ਬੋਲਦਾ ਵਾ, ਤੇ ਉਹ ਹੁਣ ਕਿੱਥੇ ਜਾਵੇ?
ਇਹਨੂੰ ਕਹਿ ਕਿ ਖੂਹ ਖਾਤੇ 'ਚ ਪੈ ਜਾ, ਤੈਨੂੰ ਮੈਂ ਦੱਸਾਂ ਗੱਲ।
ਡੈਡੀ, ਏਦਾਂ ਕਾਹਤੋਂ ਕਹਿਣ ਡੇ ਹੋ? ਤੂੰ ਸ਼ਾਮਾਂ ਪੈਣ ਡੀਆਂ ਵਾ ਤੇ ਲੈ ਆਵੋ ਘਰ।
ਮੈਂ ਕਹਿੰਦਾ ਵੀ ਇਹਦੀ ਬਾਂਹ ਫੜੋ, ਤੈਨੂੰ ਕਿਤੇ ਆਹ ਦੋ ਤਿੰਨ ਪਿੰਡ ਲੰਘਾ ਕੇ ਆਓ।
ਕੀ ਕਰਨ ਡੇ ਡੈਡੀ? ਤੁਸੀਂ ਸਮਝਾਓ ਹਾਂ।
ਜਾਓ ਤੁਸੀਂ ਦੋਵੇਂ ਨੇ।
ਆ ਨਾਲ ਇਹਨੂੰ ਲੈ ਜਾ।
ਤੇ ਜਾ ਚੱਲ ਜਾ। ਹਾਂ, ਤੂੰ ਬੜੀ ਬਣੀ ਹੇਜਲੀ ਹੁਣ ਉਹਦੀ ਮੰਮੀ ਦੀ। ਚੁੱਪ ਕਰਕੇ ਬਹਿਨੀ ਆ ਕਿ ਨਹੀਂ ਤੂੰ? ਤੂੰ ਬੜੀ ਉਹਦੀ ਸੱਕੀ ਬਣਦੀ ਆ।
ਯਾਰ, ਮੈਨੂੰ ਆਪਣੀ ਨਹੀਂ ਸੱਕੀ ਬਣਨ ਦੀ ਨਹੀਂ ਆ। ਵੇਖੋ ਹਾਂ, ਬਾਹਰ ਜਾ ਕੇ ਇੰਨਾ ਰੌਲਾ ਪਾਉਣ ਡਈ ਆ ਤੇ ਬਾਅਦ ਚ ਕਿਸੇ ਨੇ ਆਂਢ ਗੁਆਂਢ ਸੁਣ ਕੇ ਨਾ ਉਹ ਮੁੰਡੇ ਨੂੰ ਫੋਨ ਕਰ ਦੇਣਾ ਵਾ ਵੀ ਤੁਹਾਡੇ ਘਰ ਕੀ ਤਮਾਸ਼ੇ ਲੱਗੇ ਆ, ਆਣ ਕੇ ਵੇਖੋ ਆਪਣਾ ਘਰ।
ਚੁੱਪ ਕਰ ਜਾ, ਲੱਗ ਜੂ ਪਤਾ ਤੇ ਲੱਗ ਜੇ, ਕਰ ਲੂੰ ਮੈਂ ਮੁੰਡੇ ਨਾਲ ਗੱਲ ਆਪੇ ਹੀ।
ਡੈਡੀ, ਵੇਖ ਲੋ ਕਿੱਦਾਂ ਬੋਲਣ ਡੇ ਆ।
ਤੇ ਠੀਕ ਤੇ ਕਹਿਣ ਡਿਆ ਵਾ।
ਠੀਕ ਆ ਫਿਰ, ਨਹੀਂ ਲਿਆਉਣਾ ਨਾ ਲਿਆਓ, ਕੱਲ ਨੂੰ ਮੈਨੂੰ ਨਾ ਕੋਈ ਕਹੇ।
ਉਹ ਨਹੀਂ, ਤੈਨੂੰ ਨੀ ਕਹਿੰਦੇ, ਜਾ ਜਾ ਤੂੰ।
ਤੈਨੂੰ ਢੱਠੇ ਖੂਹ ਨੂੰ ਇਹਨੂੰ ਘਰ ਲਿਆ ਕੇ ਤੇ ਬੜਾ ਘਰ ਸੁੱਖ ਜਗਾਰਨਾ ਇੱਥੇ।
ਉਹ ਡੈਡੀ, ਗੱਲ ਤੇ ਚੰਗੀ ਕਹਿਣ ਡਈ ਆ ਉਹ। ਜੇ ਇੱਥੇ ਪਿੰਡ ਦੇ ਵਿੱਚ ਇੱਥੇ ਪਤਾ ਲੱਗ ਗਿਆ ਨਾ, ਫਿਰ ਜਾਵਾਂਗੇ ਕਿੱਥੇ ਹੁਣ? ਮਸਾਂ ਤੇ ਇੱਥੇ ਆਏ ਆ, ਲਾਗੇ ਆਂਢ ਗੁਆਂਢ ਨੂੰ ਪਤਾ ਲੱਗਣਾ ਵੀ ਇਹ ਰੋਜ਼ ਲੜਾਈ ਕਰਦੇ ਆ।
ਮੇਰੀ ਗੱਲ ਸੁਣ ਲਾ, ਮੈਂ ਤਾਂ ਨਹੀਂ ਉਹਨੂੰ ਲੈਣ ਜਾਣਾ ਤੇ ਨਾ ਉਹਨੂੰ ਮੈਂ ਘਲਾਉਣਾ ਹੀ। ਸਾਰੇ ਜਣੇ ਨਾ ਕੰਨ ਖੋਲ ਕੇ ਗੱਲ ਸੁਣ ਲਓ ਮੇਰੀ ਇੱਕ। ਪਹਿਲੋਂ ਤੁਸੀਂ ਕਹਿੰਦੇ ਵੀ ਉਹਨੂੰ ਕੋਈ ਕਹਿੰਦਾ ਕੁਛ ਨਹੀਂ ਕੁਛ, ਜੇ ਅੱਜ ਉਹਨੂੰ ਮੈਂ ਕਿਹਾ ਵਾ ਨਾ ਤੇ ਘਰੋਂ ਬਾਹਰ ਕੱਢਿਆ ਵਾ, ਤੁਸੀਂ ਸਾਰਾ ਟੱਬਰ ਨਹੀਂ ਨਹੀਂ ਕਰਦੇ ਮੈਨੂੰ ਘਰ ਲੈ ਆ। ਜੇ ਲਿਆਉਣੀ ਆ ਨਾ ਤਾਂ ਆਪਣੇ ਜੁਮਰੇ ਤੇ ਲੈ ਆ, ਮੈਂ ਨਹੀਂ ਉਹ ਕਿ ਤੂੰ ਇੱਥੇ ਘਰ ਵੜਨ ਦੇਣਾ।
ਡੈਡੀ, ਗੱਲ ਤੇ ਤੁਹਾਡੀ ਸਹੀ ਆ, ਪਰ ਉਹ ਜਾਊ ਕਿੱਥੇ ਹੁਣ?
ਉਹ ਦਫਾ ਹੋਣ ਦੇ ਪਰੇ, ਘਰੋਂ ਕਲੰਕ ਤੇ ਮੁੱਕੂਗਾ।
ਉਹ ਡੈਡੀ, ਆਂਢ ਗੁਆਂਢ ਇਹਨਾਂ ਨੇ ਵੀ ਗੱਲਾਂ ਕਰਨੀਆਂ ਵਾ, ਬਗਾਨੇ ਪਿੰਡ ਦੇ ਵਿੱਚ ਅਸੀਂ ਆਏ ਆ, ਜੇ ਆਪਣਾ ਪਿੰਡ ਹੋਵੇ ਤੇ ਚੱਲ ਜੇ।
ਜੋ ਕਰਨਾ ਆਪਣੇ ਸਿਰ ਤੇ ਕਰਿਓ ਸਾਰਾ ਟੱਬਰ, ਤੇ ਮੈਂ ਵੀ ਇਹ ਗੱਲ ਦੇ ਜ਼ਿੰਮੇ ਦੇ ਵਿੱਚ ਆਉਂਦਾ ਭਰਾ।
ਲੈ ਹੁਣ ਕੀ ਕਰੀਏ, ਸਾਰੇ ਤੇ ਗੁੱਸੇ ਹੋਈ ਜਾਂਦੇ ਆ ਇੱਥੇ।
ਨਿਆਣੇ ਤੇ ਕਹਿਣ ਡੇ ਇੱਥੇ ਬੈਠੀ ਆ, ਇੱਥੇ ਤੇ ਕੋਈ ਜੀਅ ਪਰੰਦਾ ਨਹੀਂ, ਪਤਾ ਨਹੀਂ ਕਿੱਥੇ ਦਫਾ ਹੋ ਗਈ ਆ। ਚੱਲ ਚੰਗਾ ਆ, ਚਲ ਗਈ ਇੱਥੇ।
ਆ ਗਏ ਨਹੀਂ? ਵੇਖ।
ਮੇਰੀ ਗੱਲ ਸੁਣ ਲੈ ਤੂੰ। ਨਿਕਲ ਇੱਥੋਂ।
ਨਹੀਂ ਨਹੀਂ, ਮੈਂ ਨਿਕਲਣਾ ਨਹੀਂ। ਆਹ ਹੱਥ ਜੋੜਦੀ ਆ, ਜੇ ਕੋਈ ਵੇਖ ਲੂਗਾ ਤੇ ਕੀ ਕਹੂਗਾ? ਮੈਂ ਤੁਹਾਡੇ ਪੈਰੀਂ ਪੈਣੀ ਆ।
ਮੇਰੀ ਗੱਲ ਸੁਣ, ਪੈਰੀਂ ਨਾ ਪੈ ਤੇ ਤੂੰ ਨਾ ਆਪਣੇ ਪਿੰਡ ਦਾ ਰਾਹ ਵੇਖ ਵੀ ਕਿੱਧਰ ਨੂੰ ਜਾਂਦਾ ਵਾ। ਮੈਂ ਤੇ ਆਖਿਆ ਦਫਾ ਹੋ ਗਈ ਹੁਣ, ਤੂੰ ਤੇ ਫੇਰ ਘੁੰਮ ਕੇ ਇੱਥੇ ਫਿਰਨ ਡਈ ਆ।
ਏਦਾਂ ਨਾ ਕਰੋ, ਇੱਕ ਵਾਰੀ ਮਾਫ ਕਰ ਦਿਓ ਮੈਨੂੰ, ਮੁੜ ਕੇ ਨਹੀਂ ਏਦਾਂ ਕਰਦੀ ਮੈਂ, ਵੇਖ ਲਓ।
ਚੱਲ ਆ।
ਨਹੀਂ ਨਹੀਂ, ਏਦਾਂ ਨਾ ਕਰੋ, ਲੋਕੀ ਕੀ ਕਹਿਣਗੇ? ਮੇਰੀ ਗੱਲ ਸੁਣੋ, ਆਪਾਂ ਅੱਗੇ ਬਗਾਨੇ ਪਿੰਡ ਚ ਆਏ ਆ, ਮੈਨੂੰ ਤੇ ਕਿ ਸ਼ਰਮ ਆਉਣ ਡਈ ਆ।
ਜੇ ਤੈਨੂੰ ਹਾਂ ਗੱਲ ਦਾ ਪਤਾ ਹੁੰਦਾ ਨਾ, ਤੇ ਆ ਹੁਣ ਇੱਥੋਂ ਤੱਕ ਨੌਬਤ ਨਾ ਹੀ ਪਹੁੰਚਦੀ ਤੈਨੂੰ ਘਰੋਂ ਕੱਢਣ ਤੱਕ।
ਹਾਂ ਵੇਖੋ, ਬੜੀ ਹੋ ਗਈ ਆ ਮੇਰੇ ਨਾਲ, ਥੋੜੀ ਬੇਇੱਜ਼ਤੀ ਕੀਤੀ ਆ ਮੇਰੀ, ਹੋਰ ਕਰ ਲਓ, ਪਰ ਮੈਨੂੰ ਘਰੋਂ ਬਾਹਰ ਨਾ ਕੱਢੋ।
ਮੇਰੇ ਕੋ ਨਾ, ਮੇਰੇ ਹੱਥੋਂ ਕੋਈ ਕਰਾ ਨਾ ਲਈਂ ਤੇ ਚੁੱਪ ਕਰਕੇ ਨਾ ਚੱਲ ਜਾ ਆਪਣੇ ਘਰ ਨੂੰ।
ਜੋੜਦੀ ਆ। ਨਹੀਂ, ਮੈਂ ਨਹੀਂ ਜਾਣਾ।
ਆਪਣੇ ਪਿੰਡ ਚੱਲ ਜਾ।
ਮੈਂ ਕਿਤੇ ਨਹੀਂ ਜਾਣਾ, ਮੈਂ ਇੱਥੇ ਮਰ ਜੂੰਗੀ।
ਇੱਥੋਂ ਦਾ ਤੂੰ ਰਹਿਣ ਦੇ, ਇੱਥੇ ਮਰ ਜੇ ਕੋਈ ਰਹਿ ਜੇ, ਮੈਂ ਤੇਰੇ ਮਗਰ ਨਾ ਤੇ ਤੂੰ ਮੇਰੇ ਮਗਰ ਨਾ ਆਈਂ।
ਜਾਂ ਨਾ ਕਰੋ ਮੇਰੇ ਨਾਲ, ਮੈਂ ਹੱਥ ਜੋੜਦੀ ਤੁਹਾਡੇ ਅਗਾੜੀ, ਮੇਰਾ ਕੌਣ ਤੁਹਾਡੇ ਬਿਨਾਂ?
ਹੱਥ ਨਾ ਜੋੜ, ਤੇਰੇ ਤੇ ਪੇਕੇ ਬੜੇ ਸੌਖੇ ਆ, ਤੇਰੀਆਂ ਭੈਣਾਂ ਵਾ ਕਿੰਨੀਆਂ, ਉਹਨਾਂ ਕੋਲ ਜਾ ਕੇ ਰਹਿ, ਤੂੰ ਇੱਥੋਂ ਕੀ ਲੈਣਾ ਵਾ, ਹੈਂ?
ਏਦਾਂ ਨਾ ਕਰੋ, ਮੈਨੂੰ ਕਿਹੜੀ ਸਜ਼ਾ ਦੇਣ ਡਏ ਜੇ ਤੁਸੀਂ? ਵੇਖ ਲਓ, ਨਾ ਕਰੋ ਏਦਾਂ।
ਮੇਰੀ ਗੱਲ ਸੁਣ ਲਾ। ਮੇਰੇ ਕੋਲ ਕੋਈ ਨਾ ਵਾਧਾ ਨਾ ਕਰਾ ਲਈ, ਚੁੱਪ ਕਰਕੇ ਬੰਦੇ ਦੀ ਧੀ ਬਣ ਕੇ ਇੱਥੋਂ ਨਿਕਲ ਜਾ।
ਮੈਂ ਨਹੀਂ ਜਾਣਾ, ਮੈਨੂੰ ਮਾਰ ਦੋ, ਮੈਨੂੰ ਨਿੱਕੀ ਨਿੱਕੀ ਕਰ ਦੋ, ਪਰ ਮੈਂ ਨਹੀਂ ਜਾਣਾ।
ਆ ਵੇ। ਤੂੰ ਮੇਰੇ ਗਾੜੀ ਹੱਥ ਤੂੰ ਮੇਰੇ ਗਾੜੀ ਹੱਥ ਜੋੜਨੀ, ਮੈਂ ਤੇਰੇ ਗਾੜੀ ਜੋੜਨਾ ਵਾ। ਆਹ ਜਿਹੜਾ ਮੇਰਾ ਪਰਿਵਾਰ ਹੈਗਾ ਨਾ, ਇਹਨੂੰ ਰਮਾਨ ਨਾਲ ਰੋਟੀ ਖਾਣ ਦੇ।
ਏਦਾਂ ਨਾ ਕਰੋ। ਕੀ ਗੱਲ ਆ, ਮੈਂ ਤੁਹਾਡਾ ਪਰਿਵਾਰ ਨਹੀਂ ਆ?
ਤੇਰੇ ਕਰਕੇ ਘਰ ਤੇਰੇ ਕਰਕੇ ਮੇਰਾ ਨਰਕ ਘਰ ਬਣ ਗਿਆ ਵਾ।
ਏਦਾਂ ਨਾ ਕਰੋ।
ਉਹ ਜਾ ਪਰੇ ਦਾ।
ਵੇਖ ਲਓ, ਮੈਨੂੰ ਮਾਫ ਕਰ ਦਿਓ, ਮੈਂ ਕਿੱਥੇ ਜਾਊਂਗੀ?
ਉਹ ਜਾ ਦਫਾ ਹੋ।
ਖਲੋਰੇ ਜੇ ਇੱਥੇ?
ਆਹੋ, ਆ ਗਿਆ ਮੈਂ।
ਹਾਂਜੀ।
ਉਹ ਡਿਆ ਸੀ ਰੇਮ ਵਾਲੀ ਫੋਲਣ।
ਅੱਛਾ।
ਅੱਗੇ ਵੀ ਵਿਚਾਰੇ ਨੇ ਇੱਕ ਵਾਰੀ ਫੋਲੀ ਆ ਤੇ ਮੀਂਹ ਪੈ ਗਿਆ ਸੀ।
ਅੱਗੇ ਮੈਂ ਡੈਮ ਖਿੱਚ ਲਈ ਪਈ ਹਨਾ ਇਹਨਾਂ ਨੂੰ ਵੀ।
ਤੇ ਚੱਲ ਇਹ ਆ ਵੀ ਉਦਾਂ ਜ਼ੁਬਾਨ ਤੇ ਰਿਹਾ ਵਾ, ਆਂਦਾ ਸੀ ਚੁੱਕ ਦੂੰਗਾ।
ਹੂੰ। ਪਰ ਕਰੇ ਵੀ ਕੀ ਬੰਦਾ, ਪਰਾਲੀ ਸਾੜਨ ਦਿੰਦੇ ਨਹੀਂ ਆ, ਇੰਨੀ ਖੜੇ ਵੀ ਕਿੱਥੇ?
ਜੇ ਸਾੜੀਏ ਦੇ ਪਰਚੇ ਹੁੰਦੇ ਆ ਤੇ ਜੇ ਨਾ ਸਾੜੀਏ ਤੇ ਆਹ ਪਰਾਲੀ ਇੰਨੀ ਬੰਦਾ ਕਿੱਥੇ ਖੜੂਗਾ ਦੱਸ?
ਉਹੀ ਆ, ਜੇ ਹੁਣ ਵਾਹੀਏ ਤੇ ਖਰਚਾ ਬੜਾ ਆਉਂਦਾ।
ਹੈਂ? ਤੇ ਹੋਰ ਇਹ ਤੇ ਮੁੜ ਕੇ ਸੁੰਡੀ ਵੀ ਪੈਂਦੀ ਨਾ ਕਣਕ ਨੂੰ।
ਆਹੋ, ਇੱਕ ਸਿਆਪਾ ਹੋਏ ਤੇ ਫੇਰ ਆਣਾ।
ਹੈਂ? ਤੇ ਇਹ ਆ ਵੀ ਚੱਲ ਆਪਣਾ ਤੇ ਸਰ ਜਾਣਾ ਹੀ, ਉਹ ਇਹ ਆਂਦਾ ਵੀ ਮੈਂ ਆ ਫੋਲ ਫਾਲ ਕੇ ਤੇ ਚੁੱਕ ਦੇਣੀ ਹੈ ਸਾਰੀ।
ਸਹੀ। ਆਹ ਚੱਲ ਚੁੱਕ ਲੈਂਦੇ ਆ ਨਾ ਤੇ ਮੁੜ ਕੇ ਵਾਹੁੰਦੇ ਆ ਪੈਲੀਆਂ ਪੂਲੀਆਂ।
ਹੋਰ ਮੁੜ ਕੇ ਆਪਣੇ ਵਾਹ ਵੂਹ ਤੇ ਜਿਹੜਾ ਕੰਮ ਕਰਨਾ ਕਰ।
ਆਹੋ।
ਠੀਕ ਆ ਕਿ ਨਹੀਂ?
ਤੇ ਪੈਸੇ ਮੈਂ ਲੈਣ ਦੇ ਨੇ।
ਅੱਛਾ।
ਤੇ ਆਓ ਹੁਣ ਤੁਹਾਨੂੰ ਦੱਸਣਾ ਨਾਲੇ ਹਿਸਾਬ ਕਿਤਾਬ। ਤੇ ਡੈਡੀ, ਜਿਹੜਾ ਪਹਿਲਾ ਝੋਨਾ ਗਿਆ ਸੀ ਨਾ, ਉਹਦੀ ਪੇਮੈਂਟ ਆ ਗਈ ਜੀ।
ਹਾਂ। ਆਹੋ।
ਤੇ ਜਿਹੜਾ ਦੂਜਾ ਉਹਦੀ ਬਸ ਆਈ ਨਹੀਂ ਹਫਤੇ ਤੱਕ।
ਚੱਲ ਕੋਈ ਗੱਲ ਨਹੀਂ, ਆ ਹੀ ਜਾਣੀ ਆ।
ਆਹੋ, ਤੇ ਆਓ ਹਾਂ ਬਹੋ, ਨਾਲੇ ਤੁਹਾਨੂੰ ਦੱਸਣਾ ਹਿਸਾਬ ਕਿਤਾਬ।
ਚੱਲ ਫਿਰ ਆ ਵੇਖੀਏ ਵੀ ਕੀ ਕਰਨਾ।
ਕਿਉਂਕਿ ਜਿਹੜੇ ਹੁਣ ਉਹਨਾਂ ਕੋਲ ਲਿਆਂਦੇ ਲਿਆਉਂਦੇ ਨੇ ਆੜ੍ਹਤੀ ਕੋਲੋਂ, ਉਹ ਵੀ ਅਗਲੇ ਨੂੰ ਵਾਪਸ ਦੇਣੇ ਆ ਕਿ ਨਹੀਂ?
ਓਏ ਆਹੋ। ਦੱਸਾਂ ਗੱਲ ਕੀ ਹੁੰਦੀ ਆ, ਜਦੋਂ ਪੁੱਤ ਫਸਲ ਆਈ ਹੋਏ ਨਾ, ਜਿਹਦਾ ਦੇਣਾ ਲੈਣਾ ਇੱਕ ਵਾਰੀ ਕਲੀਅਰ ਕਰ ਦੋ।
ਉਹ ਮੈਂ ਕਿਹਾ ਚੱਲ ਪਹਿਲਾਂ ਏਦਾਂ ਕਰੀਏ।
ਠੀਕ ਆ ਕਿ ਨਹੀਂ? ਫਿਰ 6 ਮਹੀਨੇ ਨਾਲੇ ਬੰਦੇ ਦੇ ਲੰਘ ਜਾਂਦੇ ਆ।
ਹਾਂਜੀ।
ਤੈਨੂੰ ਪਤਾ ਜ਼ਿਮੀਂਦਾਰਾਂ ਨੇ ਵਰਤਣੇ ਨੂੰ ਫਰਕ ਹੀ ਹੁੰਦੇ ਆ।
ਬਿਲਕੁਲ।
ਤੇ ਵਿਹਾਰ ਬਣਿਆ ਰਹਿੰਦਾ ਵਾ।
ਹੂੰ।
ਚੱਲ।